ਹੈਂ, ਤੈਨੂੰ ਪੁੱਤ ਭਿੱਜਣ ਵਾਸਤੇ, ਫਿਰ ਸ਼ਾਮ ਨੂੰ ਆਪਾਂ ਸਬਜ਼ੀ ਬਣਾਉਣੀ ਆ। ਤੂੰ ਚੱਕ ਸਾਰਾ ਕੁਛ।
ਮੰਮੀ, ਮੰਮੀ।
ਹੂੰ ਹੂੰ।
ਆ ਗਿਆ ਮੰਮੀ।
ਪਿੱਛੇ ਹੋ ਕੇ ਕਰ ਆ ਤੇ।
ਡਸਟਬਿਨ ਪਿੱਛੇ ਕੇ।
ਅਜੂ ਨਾ ਪੁੱਤ।
ਪਿੱਛੇ ਹੋ ਕੇ ਮੈਂ ਦੇਖ ਲੈਣੀ ਆ। ਆ ਵੇਖ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ? ਸੋ ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ।
ਤੇ welcome ਜੀ ਤੁਹਾਡਾ ਆਪਣੇ YouTube channel Dhaliwal family new video ਵਿੱਚ। ਅੱਜ ਇਹ ਜਿਹੜੀ ਆਵਾਜ਼ ਹੈ ਤੁਸੀਂ ਕਾਫੀ ਦਿਨਾਂ ਬਾਅਦ ਸੁਣੀ ਹੋਣੀ ਹੈ ਹਨਾ ਵੀਡੀਓ ਦੇ ਵਿੱਚ, ਕਿਉਂਕਿ ਕਾਫੀ ਦਿਨ ਹੋ ਗਿਆ ਆਪਣੀ ਆਵਾਜ਼ ਜਿਹੜੀ ਹੈਗੀ ਉਹ ਸਹੀ ਨਹੀਂ ਸੀਗੀ, ਆਪਾਂ ਨੂੰ ਫੀਵਰ ਸੀਗਾ ਕਾਫੀ ਜ਼ਿਆਦਾ, ਤਾਂ ਕਰਕੇ। ਤੇ ਅੱਜ ਜੇ ਆਪਾਂ ਕਾਫੀ ਜ਼ਿਆਦਾ ਬੱਦਲ ਜਿਹੜਾ ਹੈਗਾ ਸੀਗਾ, ਕੱਲ੍ਹ ਸੁਬਾਹ ਸੁਬਾਹ ਬਹੁਤ ਜ਼ਿਆਦਾ ਬੱਦਲ ਹੋਇਆ ਪਿਆ ਸੀਗਾ ਤੇ ਬਹੁਤ ਸੋਹਣਾ ਮੌਸਮ ਸੀ, ਠੰਡੀ ਠੰਡੀ ਹਵਾ ਜਿਹੜੀ ਸੀ ਉਹ ਚੱਲਦੀ ਪਈ ਸੀਗੀ। ਤੇ ਆਪਾਂ ਕੱਪੜੇ ਸੁਬਾਹ ਸੁਬਾਹ ਹੀ ਮੈਂ ਧੋ ਕੇ ਹਟੀ ਸੀਗੀ ਤੇ ਕੱਪੜੇ ਜਿਹੜੇ ਹੈਗੇ ਸੀਗੇ ਉਹ ਆਪਣੇ ਤਾਰ 'ਤੇ ਸੀਗੇ। ਤੇ ਅਜੂਨੀ ਨੂੰ ਮੈਂ ਕਹਿੰਦੀ ਪਈ ਸੀ ਕਿ ਅਜੂਨੀ ਆਪਣੇ ਖਿਡੌਣੇ ਵਗੈਰਾ ਚੱਕ ਲਾ। ਉਸਨੇ ਥੋੜ੍ਹੇ ਜਿਹੇ ਖਿਡੌਣੇ ਵਗੈਰਾ ਚੁੱਕੇ। ਤੁਹਾਨੂੰ ਪਤਾ ਹੀ ਬੱਚੇ ਨੂੰ ਹੁੰਦਾ ਕਿ ਅਸੀਂ ਮਸਤੀ ਕਰੀਏ, ਹੈ ਨਾ। ਅਜੂਨੀ ਕਰਦੀ ਪਈ ਸੀਗੀ ਇੱਥੇ ਆਪਣੀ ਮਸਤੀ ਤੇ ਕਦੇ ਕੈਮਰੇ ਕੋਲੇ ਆ ਜਾਂਦੀ ਸੀ, ਕਦੇ ਦੂਰ ਭੱਜ ਜਾਂਦੀ ਸੀਗੀ। ਤੇ ਮੈਂ ਆਪਣੇ ਜਿਹੜੇ ਹੈਗੇ ਸੀਗੇ ਉਹ ਕੰਮ ਧੰਦੇ ਜਿਹੜੇ ਹੈਗੇ ਸੀ ਉਹ ਕਰਦੀ ਪਈ ਸੀਗੀ। ਤੇ ਕਾਫੀ ਜ਼ਿਆਦਾ ਬੱਦਲ ਸੀਗਾ, ਕਣੀਆਂ ਤਾਂ ਕਿੰਨੇ ਦਿਨ ਹੋ ਗਏ ਨੇ ਜਦੋਂ ਦਾ ਮਹੀਨਾ ਚੜ੍ਹਿਆ, ਬਸ ਇੱਕ ਵਾਰੀ ਆਪਣੇ ਤਾਂ ਬਾਰਿਸ਼ ਹੋਈ ਆ, ਬਾਅਦ ਵਿੱਚ ਤਾਂ ਆਪਣੇ ਬਾਰਿਸ਼ ਬਿਲਕੁਲ ਵੀ ਨਹੀਂ ਹੋਈ ਹੈਗੀ। ਤੇ ਫਿਰ ਜੀ ਹੈ ਨਾ ਇੱਥੇ ਨਾ ਥੋੜ੍ਹੀ ਬਸ ਥੋੜ੍ਹੀਆਂ ਜਿਹੀਆਂ ਕਣੀਆਂ ਜਿਹੜੀਆਂ ਹੈਗੀਆਂ ਨੇ, ਮਸਾਂ ਇੱਕ ਮਿੰਟ ਦਾ ਜਿਹੜਾ ਹੈਗੀ ਸੀ ਬਾਰਿਸ਼ ਉਹ ਆਈ ਸੀਗੀ, ਇੱਕ ਮਿੰਟ ਦੀ ਬਸ। ਤੇ ਅਸੀਂ ਵੀ ਜਲਦੀ ਜਲਦੀ ਤਾਂ ਅੰਦਰ ਤਾਂ ਹੋ ਗਏ ਅਸੀਂ। ਤੇ ਉਦੋਂ ਮੈਂ ਤੇ ਅਜੂਨੀ ਇੱਥੇ ਕਰਦੇ ਪਏ ਸੀਗੇ ਡਾਂਸ, ਦੋਨੇ ਜਾਣੇ ਮਸਤੀ ਕਰਦੇ ਪਏ ਸੀ। ਹਵਾ ਬਹੁਤ ਜ਼ਿਆਦਾ ਠੰਡੀ ਸੀ, ਦੇਖੋ ਕਿੰਨਾ ਸੋਹਣਾ ਉਹ ਸਾਡੇ ਨੀਅਰ ਨਾ ਇੱਥੇ ਝੰਡਾ ਲੱਗਾ ਹੋਇਆ, ਬਹੁਤ ਸੋਹਣਾ ਲੱਗਦਾ ਪਿਆ ਸੀ। ਉਹਦੇ ਨੀਅਰ ਆਣ ਕੇ ਕਬੂਤਰ ਬੈਠ ਗਿਆ ਪਾਣੀ ਪੀਣ ਵਾਸਤੇ ਤੇ ਬਹੁਤ ਇੰਜੋਏ ਕਰਦਾ ਪਿਆ ਸੀਗਾ। ਫਿਰ ਜੀ ਹੋ ਗਿਆ ਇੱਥੇ ਸ਼ਾਮ ਦਾ ਟਾਈਮ, ਤਿੰਨ ਸਾਢੇ ਤਿੰਨ ਵਜੇ ਦਾ ਟਾਈਮ ਸੀਗਾ। ਤੇ ਮੈਂ ਕਾਫੀ ਦਿਨ ਹੋ ਗਿਆ ਆਪਣੀ ਫਰਿੱਜ ਦੇ ਵਿੱਚੋਂ ਸਾਰਾ ਸਮਾਨ ਵਗੈਰਾ ਖਤਮ ਹੋਇਆ ਸੀਗਾ ਤੇ ਅੱਜ ਮੈਂ ਲੈ ਕੇ ਆਉਣਾ ਸੀਗਾ। ਤੇ ਮੈਂ ਉਸ ਤੋਂ ਪਹਿਲਾਂ ਕਿਹਾ ਕਿ ਕਿਉਂ ਨਾ ਆਪਣਾ ਜਿਹੜਾ ਫਰੀਜ਼ਰ ਆ ਇਸ ਨੂੰ ਸਾਫ਼ ਕਰ ਲਿਆ ਜਾਵੇ। deep cleaning ਜਿਹੜੀ ਹੈਗੀ ਆ ਮੈਂ ਇਸ ਦੀ ਵਨ ਵੀਕ ਦੇ ਵਿੱਚ ਇੱਕ ਵਾਰੀ ਕਰਦੀ ਹੁੰਦੀ ਹੈਗੀ ਆ। ਤੇ ਮੈਂ ਸਾਰਾ ਸਮਾਨ ਜਿਹੜਾ ਹੈਗਾ ਸੀਗਾ ਉਹ ਬਾਹਰ ਕੱਢ ਕੇ ਰੱਖਣਾ ਸਟਾਰਟ ਕਰ ਦਿੱਤਾ ਸੀਗਾ, ਕਿਉਂਕਿ ਜੇ ਆਪਾਂ deep cleaning ਕਰਦੇ ਰਹੀਏ ਹੈ ਨਾ, ਤੇ ਫਿਰ ਜਿਹੜੀ ਆਪਣੀ ਫਰੈ ਫਰਿੱਜ ਵਗੈਰਾ ਹੈ ਨਾ ਇਹ ਬਿਲਕੁਲ ਫਰੈਸ਼ ਰਹਿੰਦੀ ਹੈ। ਤੇ ਇਹਦੇ ਵਿੱਚ ਜਿਸ ਤਰ੍ਹਾਂ ਹੁਣ ਆਪਾਂ ਉੱਲੀ ਵਗੈਰਾ ਹੈ ਨਾ ਲੱਗ ਜਾਂਦੀ ਹੈਗੀ ਆ, ਤੇ ਉੱਲੀ ਵਗੈਰਾ ਵੀ ਨਹੀਂ ਲੱਗਦੀ ਹੈਗੀ, ਜਿਸ ਤਰ੍ਹਾਂ ਬਲੈਕਨੈਸ ਜੀ ਆ ਜਾਂਦੀ ਹੈਗੀ ਨਾ, ਬਲੈਕ ਬਲੈਕ ਜਿਹੀ ਹੋ ਜਾਂਦੀ ਹੈਗੀ ਆ। ਤੇ ਇਸ ਕਰਕੇ ਜੀ ਮੈਂ ਹੈ ਨਾ ਜਿਹੜੀ ਫਰਿੱਜ ਆ ਉਹ ਆਪਣੇ ਹਫਤੇ ਦੇ ਵਨ ਵੀਕ ਦੇ ਵਿੱਚ ਇੱਕ ਵਾਰੀ ਜ਼ਰੂਰ ਸਾਫ਼ ਕਰਦੀ ਹੁੰਦੀ ਹਾਂ, ਕਿਉਂਕਿ ਬਾਅਦ ਵਿੱਚ ਮੈਨੂੰ ਨਾ ਥੋੜ੍ਹਾ ਗੰਦਾ ਮੰਦਾ ਜਿਹੜਾ ਹੈਗਾ ਨਾ ਉਹ ਚੀਜ਼ ਚੰਗੀ ਨਹੀਂ ਲੱਗਦੀ ਹੈਗੀ। ਇਸ ਦੇ ਵਿੱਚ ਨਾ ਅਜੂਨੀ ਨੇ ਮੈਂਗੋ ਦਾ ਜਿਹੜਾ ਜੂਸ ਸੀਗਾ ਨਾ ਉਹ ਰੋੜ ਦਿੱਤਾ ਸੀਗਾ ਕੱਲ੍ਹ, ਤੇ ਤਾਂ ਕਰਕੇ ਮੈਨੂੰ deep cleaning ਜਿਹੜੀ ਹੈਗੀ ਸੀਗੀ, ਮੈਂ ਕਿਹਾ ਕਿ ਕਿਉਂ ਨਾ ਨਾਲੇ ਅੱਜ ਸਬਜ਼ੀਆਂ ਵਗੈਰਾ ਆਪਾਂ ਲੈ ਕੇ ਆਉਣੀਆਂ ਨੇ, ਫਰੂਟਸ ਵਗੈਰਾ ਲੈ ਕੇ ਆਉਣੇ ਨੇ। ਤੇ ਉਸ ਤੋਂ ਪਹਿਲਾਂ ਕਿ ਮੈਂ ਜਿਹੜੇ ਫਰਿੱਜ ਆ ਉਹਦੇ ਵਿੱਚ ਇੱਕ ਤਾਂ ਮੈਂ ਨਾ ਨਿਊ ਕਵਰ ਤੁਹਾਨੂੰ ਦਿਖਾਏ ਸੀਗੇ, ਮੈਂ ਔਨਲਾਈਨ ਜਿਹੜੇ ਹੈਗੇ ਸੀ ਮੰਗਵਾਏ ਸੀਗੇ, ਤੇ ਉਹ ਨਾਲੇ ਮੈਂ ਵਿਛਾਉਣੇ ਹੈਗੇ ਸੀ, ਕਿਉਂਕਿ ਪਿਛਲੇ ਵੀਕ ਮੈਂ ਇਸ ਨੂੰ ਸਾਫ਼ ਤਾਂ ਕੀਤਾ ਬਟ ਉਹ ਕਵਰ ਦਾ ਮੈਨੂੰ ਯਾਦ ਭੁੱਲ ਗਿਆ ਕਿ ਮੈਂ ਕਵਰ ਵਿੱਚ ਵਿਛਾਉਣੇ ਹੈਗੇ ਨੇ।
ਅਤੇ ਇਸ ਕਰਕੇ ਜੀ ਮੈਂ ਹੈ ਨਾ ਬਾਅਦ ਵਿੱਚ ਫਿਰ ਮੈਂ ਆਪਣੇ ਜਿਹੜੀ ਮੈਂ ਕਿਹਾ ਕਿ deep cleaning ਤਾਂ ਕਰਨੀ ਆ, ਅਤੇ ਚਲੋ ਜੀ ਨਾਲ ਆਪਾਂ ਹੈ ਨਾ ਜਿਹੜੇ ਕਵਰ ਵਗੈਰਾ ਨੇ ਉਹ ਆਪਣੇ ਵਿਛਾ ਦਿੰਦੇ ਹਾਂ। ਅਤੇ ਇਹ ਅੱਜ ਜੀ ਮੈਂ ਫਸਟ ਟਾਈਮ ਤੁਹਾਡੇ ਨਾਲ ਵੀਡੀਓ ਜਿਹੜੀ ਹੈਗੀ ਸ਼ੇਅਰ ਕਰਨ ਲੱਗੀ ਹੈਗੀ ਆ। ਅਤੇ ਦੇਖੋ ਇੰਨੀ ਸੋਹਣਾ ਕਿ ਸਾਡੀ ਫਰਿੱਜ ਜਿਹੜੀ ਹੈਗੀ ਉਹ ਕਨਵੇਟ ਕਨਵੇਟੇਬਲ ਆ ਅਤੇ ਹੈ ਨਾ। ਅਤੇ ਫਿਰ ਇਹਦੇ ਵਿੱਚ ਕਿ ਹਰ ਕੋਈ ਚੀਜ਼ ਆ ਜਿਹੜੀ ਵੀ ਬਹੁਤ ਵਧੀਆ ਹੈ ਨਾ, ਜਿਸ ਤਰ੍ਹਾਂ ਵੀ ਆਪਾਂ ਚਾਹੀਏ ਹੈ ਨਾ, ਉੱਪਰਲੀ ਜਿਹੜੀ ਸਾਈਡ ਆ, ਉੱਪਰਲੇ ਡੋਰ 'ਚ ਆਪਾਂ ਜੇ ਘੱਟ ਫਰਿੱਜ ਰੱਖਣੀ ਹੋਵੇ ਘੱਟ ਰੱਖ ਸਕਦੇ ਹਾਂ ਜੇ। ਅਤੇ ਜਿਸ ਤਰ੍ਹਾਂ ਹੁਣ ਆਪਾਂ ਨੂੰ ਬਰਫ਼ ਬਰਫ਼ ਚਾਹੀਦੀ ਹੈ ਜਾਂ ਪਾਣੀ ਚਾਹੀਦਾ ਹੈਗਾ ਹੈ ਨਾ, ਆਪਾਂ ਉਸੇ ਹਿਸਾਬ ਦੇ ਨਾਲ ਆਪਾਂ ਇਹ ਕਰ ਸਕਦੇ ਹੈਗੇ ਆ। ਅਤੇ ਨੀਚੇ ਦਾ ਸੈਸ਼ਨ ਵੀ ਜਿਹੜਾ ਹੈਗਾ ਉਹ ਵੀ ਉਸ ਤਰ੍ਹਾਂ ਹੀ ਬਣਿਆ ਹੈਗਾ ਆ ਕਿ ਉਹਦੇ ਵਿੱਚ ਵੀ ਆਪਾਂ ਜੇ ਘੱਟ ਕਰਨੀ ਹੈ ਘੱਟ ਰੱਖ ਸਕਦੇ ਹਾਂ। ਬਸ ਕੂਲਿੰਗ ਹੀ ਆਪਾਂ ਨੂੰ ਚਾਹੀਦੀ ਤਾਂ ਆਪਾਂ ਕੂਲਿੰਗ ਹੀ ਰੱਖ ਸਕਦੇ ਹਾਂ। ਨੀਚੇ ਵਾਲੇ ਡੱਬੇ 'ਚ ਵੀ ਤਾਂ ਆਪਾਂ ਨੂੰ ਵੈਸੇ ਵੀ ਕੂਲਿੰਗ ਹੀ ਚਾਹੀਦੀ ਹੁੰਦੀ ਹੈ, ਕਿਉਂਕਿ ਬਸ ਚੀਜ਼ਾਂ ਠੰਡੀਆਂ ਰਹਿਣ ਹੈ ਨਾ, ਵਿੱਚ ਫਰਿੱਜ ਦੇ ਵਿੱਚ ਬਰਫ਼ ਨਾ ਜੰਮੇ। ਅਤੇ ਇਸ ਕਰਕੇ ਜੀ ਮੈਂ ਬਹੁਤ ਵਧੀਆ ਫਰਿੱਜ ਆ, ਅਤੇ ਮੈਂ ਕਿਹਾ ਕਿ ਚਲੋ ਨਵੀਂ ਫਰਿੱਜ ਦੀ ਅੱਜ ਸਫਾਈ ਕਰਨ ਲੱਗੇ ਹਾਂ ਅਤੇ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹੈਗੇ ਕਿ ਮੈਂ ਕਿਸ ਤਰ੍ਹਾਂ ਆਪਣੀ ਫਰਿੱਜ ਆ ਉਸਨੂੰ ਕਿਵੇਂ ਸਾਫ਼ ਸੁਥਰੀ ਰੱਖਦੀ ਹਾਂ। ਅਤੇ ਇੱਕ ਜੀ ਆਪਾਂ ਹੈ ਨਾ ਕਿ ਬੱਚਿਆਂ ਤੋਂ ਬਚਾ ਕੇ ਰੱਖਣਾ ਚਾਹੀਦਾ। ਵੈਸੇ ਮੇਰੀ ਬੇਟੀ ਨਾ, ਮੇਰੀ ਜਿਹੜੀ ਪਹਿਲੀ ਫਰਿੱਜ ਹੁੰਦੀ ਸੀ ਨਾ, ਉਸ ਦੇ ਵਿੱਚ ਸੁਬਾਹ ਸੁਬਾਹ ਵੜ ਕੇ ਬੈਠ ਜਾਂਦੀ ਸੀ ਜਦੋਂ ਛੋਟੀ ਜਿਹੀ ਹੁੰਦੀ ਸੀਗੀ। ਅਤੇ ਹੁਣ ਮੈਂ ਇਸਦੀ ਥੋੜ੍ਹੀ ਜਿਹੀ ਵੀ ਮੈਨੇ ਉਸ ਨੂੰ ਨਾ ਲੋਕ ਨਹੀਂ ਸੀ ਲੱਗਦਾ ਹੁੰਦਾ, ਅਤੇ ਮੈਂ ਕਰਦ ਜਿਹੜੀ ਹੁੰਦੀ ਆਪਣਾ ਚੱਕੂ ਹੁੰਦਾ ਹੈ, ਚੱਕੂ ਦੇ ਨਾਲ ਮੈਂ ਨਾ ਉਸਨੂੰ ਲੋਕ ਲਾਉਂਦੀ ਹੁੰਦੀ ਸੀ। ਬਟ ਮੇਰੀ ਬੇਟੀ ਫੇਰ ਵੀ ਹੈ ਨਾ ਉਹ ਖੁੱਲ੍ਹ ਜਾਂਦੀ ਹੁੰਦੀ ਸੀਗੀ ਅਤੇ ਉਸਨੂੰ ਖੋਲ੍ਹ ਕੇ ਹੈ ਨਾ ਵਿੱਚ ਵੜ ਕੇ ਬੈਠ ਜਾਂਦੀ ਹੁੰਦੀ ਸੀ। ਜੋ ਵੀ ਚੀਜ਼ ਚੂਜ਼ ਹੁੰਦੀ ਸੀ, ਸਾਰਾ ਕੁਝ ਚੀਜ਼ਾਂ ਬਾਹਰ ਕੱਢ ਕੱਢ ਕੇ ਰੱਖੀ ਜਾਂਦੀ ਹੁੰਦੀ ਸੀ। ਬਸ ਦੁੱਧ ਵਗੈਰਾ ਜਿਹੜਾ ਸੀ, ਭਾਰੀ ਚੀਜ਼ ਸੀ ਜਿਹੜੀ ਇਹਦੇ ਕੋਲ ਚੱਕੀ ਨਹੀਂ ਸੀ ਜਾਂਦੀ ਹੁੰਦੀ, ਬਸ ਉਸ ਨੂੰ ਵਿੱਚ ਪਈ ਰਹਿਣ ਦਿੰਦੀ ਹੁੰਦੀ ਸੀ ਅਤੇ ਫਰਿੱਜ ਬੰਦ ਕਰ ਲੈਂਦੀ ਹੁੰਦੀ ਸੀਗੀ। ਅਤੇ ਹੁਣ ਜਿਹੜੀ ਮੈਂ ਫਰਿੱਜ ਲੈ ਕੇ ਆਈ, ਹੁਣ ਵੀ ਇਹ ਬਹੁਤ, ਕਿਉਂਕਿ ਹੁਣ ਜ਼ਿਆਦਾ ਵੱਡੀ ਆ ਗਈ ਹੈ ਫਰਿੱਜ, ਅਤੇ ਹੁਣ ਇਹਦਾ ਦਿਲ ਹੁੰਦਾ ਕਿ ਮੈਂ ਵਿੱਚ ਵੜ ਕੇ ਬੈਠਾਂ। ਇਸ ਕਰਕੇ ਜੀ ਮੈਨੂੰ ਹਮੇਸ਼ਾ ਨਾ ਲੋਕ ਲਾਉਣਾ ਪੈਂਦਾ ਹੈਗਾ, ਮੈਂ ਹਮੇਸ਼ਾ ਲੋਕ ਲਗਾ ਕੇ ਰੱਖਦੀ ਹੁੰਦੀ ਹਾਂ। ਅਤੇ ਜੀ ਇੱਥੇ ਇਹ ਮੇਰੀ ਥੋੜ੍ਹੀ ਥੋੜ੍ਹੀ ਹੈਲਪ ਵੀ ਕਰਦੀ ਪਈ ਸੀਗੀ। ਅਤੇ ਆਪਾਂ ਲੈਣਾ ਸੋਫਟ ਜਿਹਾ, ਬਿਲਕੁਲ ਸੋਫਟ ਜਿਹਾ ਆਪਾਂ ਜਿਹੜਾ ਰੁਮਾਲ ਆ ਉਹ ਲੈਣਾ ਹੈਗਾ ਆ, ਬਿਲਕੁਲ ਜਿਸ ਤਰ੍ਹਾਂ ਆਪਾਂ ਹਾਰਡ ਵਗੈਰਾ ਜਾਂ ਆਪਾਂ ਕਹਿੰਦੇ ਕਿ ਆਪਾਂ ਸਾਬਣ ਵਗੈਰਾ ਦੇ ਨਾਲ ਧੋਈਏ ਹੈ ਨਾ, ਸਾਬਣ ਵਗੈਰਾ ਦੇ ਨਾਲ ਆਪਾਂ ਸ਼ੀਸ਼ੇ ਵਗੈਰਾ ਜਿਹੜੇ ਹੈਗੇ ਨੇ, ਇਸ ਦਾ ਮਿਰਰ ਆ, ਉਹ ਸਾਫ਼ ਕਰ ਸਕਦੇ ਹੈਗੇ, ਉਹ ਵੀ ਬਾਹਰ ਕੱਢ ਕੇ। ਵਿੱਚੋਂ ਕਦੀ ਵੀ ਫਰਿੱਜ ਜਿਹੜੀ ਹੈਗੀ ਆ ਉਹ ਸਾਬਣ ਵਗੈਰਾ ਦੇ ਨਾਲ ਆਪਾਂ ਨੂੰ ਨਹੀਂ ਵਾਸ਼ ਕਰਨੀ ਚਾਹੀਦੀ ਹੈਗੀ। ਜੇ ਲਾ ਲਓ ਜੇ ਜ਼ਿਆਦਾ ਗੰਦੀ ਆ ਹੈ ਨਾ, ਕਾਫੀ ਦੇਰ ਦੀ ਉਹਦੀ ਸਫਾਈ ਨਹੀਂ ਹੋਈ, ਸਾਲ ਦੋ ਸਾਲ ਹੋ ਗਏ ਨੇ ਪਈ ਨੂੰ, ਫਿਰ ਆਪਾਂ ਸਰਫ ਸਾਬਣ ਜਿਹੜਾ ਹੈਗਾ ਉਹ ਯੂਜ਼ ਕਰ ਸਕਦੇ ਹੈਗੇ ਆ। ਕੁਛ ਵੀ ਜਿਹੜਾ ਵੀ deep cleaning ਜਿਹਦੇ ਨਾਲ ਹੋ ਸਕੇ ਉਹ ਆਪਾਂ ਚੀਜ਼ ਯੂਜ਼ ਕਰ ਸਕਦੇ ਹੈਗੇ ਆ। ਬਟ ਆਪਾਂ ਨੂੰ ਇੱਥੇ ਸੋਫਟ ਜਿਹੀ ਚੀਜ਼ ਜਿਹੜੀ ਹੈਗੀ ਉਹੀ ਲੈ ਕੇ ਇਸ ਚੀਜ਼ ਨੂੰ ਸਾਫ਼ ਕਰਨਾ ਚਾਹੀਦਾ ਹੈਗਾ ਆ, ਕਿਉਂਕਿ ਜੇ ਆਪਾਂ ਖਰੋਚਣ ਵਾਲਾ ਕੁਛ ਵੀ ਲਵਾਂਗੇ ਤਾਂ ਉਹਦੇ ਨਾਲ ਜਿਹੜੀ ਹੈਗੀ ਆ ਆਪਣੀ ਇੱਕ ਤਾਂ ਫਰਿੱਜ ਖਰਾਬ ਹੁੰਦੀ ਹੈਗੀ ਆ ਅਤੇ ਇੱਕ ਜੀ ਜਿਹੜੀ ਆਪਣੇ ਵੀ ਇਹਦੀ ਜਿੰਨੀ ਵੀ ਆਪਾਂ ਵਾਰੰਟੀ ਵਗੈਰਾ ਲੈ ਲੈਂਦੇ ਹੈਗੇ ਆ, ਹੈ ਨਾ, ਆਪਾਂ ਦੁਕਾਨਦਾਰ ਤੋਂ ਵਾਰੰਟੀ ਕਹਿੰਦੇ ਕਿ ਆਪਾਂ ਆਪਣੀ ਪੂਰੀ ਲਈਏ, ਹੈ ਨਾ, ਬਟ ਉਹ ਤਾਂ ਆਪਣੀ ਗਲਤੀ ਹੈ ਕਿ ਜੇ ਚੀਜ਼ ਵਿਗੜਦੀ ਹੈ ਤਾਂ ਉਹ ਤਾਂ ਆਪਣੇ 'ਤੇ ਡਿਪੈਂਡ ਕਰਦਾ ਹੈ, ਨਾ ਕਿ ਦੁਕਾਨਦਾਰ 'ਤੇ ਡਿਪੈਂਡ ਕਰਦਾ ਹੈਗਾ ਆ। ਅਤੇ ਇਸ ਕਰਕੇ ਜੀ, ਹੈ ਨਾ, ਅਤੇ ਜਿਹੜੀ ਮੇਰੀ ਪਹਿਲੀ ਫਰਿੱਜ ਸੀਗੀ, ਮੈਂ ਉਸਨੂੰ ਵੀ ਇੰਨੀ ਕਿ ਜਦੋਂ ਮੈਂ ਉਹ ਫਸਟ ਟਾਈਮ ਫਰਿੱਜ ਦੇਖੀ ਸੀ, ਪਤਾ ਨਹੀਂ ਮੈਂ ਕਿੰਨੀ ਦੇਰ ਬਾਅਦ ਉਹ ਸਾਫ਼ ਕੀਤੀ ਸੀਗੀ। ਮੈਂ ਅਤੇ ਜਦੋਂ ਮੈਂ ਫਸਟ ਟਾਈਮ ਉਸ ਘਰ ਆਈ ਸੀਗੀ ਅਤੇ ਪਤਾ ਨਹੀਂ ਮੈਂ ਕਿੰਨੀ ਦੇਰ ਬਾਅਦ ਸਾਫ਼ ਕੀਤੀ ਸੀਗੀ, ਅਤੇ ਉਹ ਬਿਲਕੁਲ ਬਲੈਕ ਬਲੈਕ ਦੇ ਵਿੱਚੋਂ ਕਾਲੀ ਅਤੇ ਬਿਲਕੁਲ ਉੱਲੀ ਲੱਗੀ ਪਈ ਸੀਗੀ। ਮੈਨੂੰ ਅਜੇ ਤੱਕ ਯਾਦ ਆ ਕਿ ਉਹ ਫਰਿੱਜ ਨੂੰ ਮੈਂ ਵੀ ਦੋ ਤਿੰਨ ਵਾਰੀ ਵਾਸ਼ ਕੀਤਾ ਅਤੇ ਫਿਰ ਮੈਂ ਉਸ ਦੇ ਵਿੱਚ ਚੀਜ਼ਾਂ ਜਿਹੜੀਆਂ ਹੈਗੀਆਂ ਸੀਗੀਆਂ ਦੁਬਾਰੇ ਰੱਖਣੀਆਂ ਸਟਾਰਟ ਕੀਤੀਆਂ ਸੀਗੀਆਂ। ਪਹਿਲਾਂ ਵੀ ਮੈਂ ਰੱਖਦੀ ਹੁੰਦੀ ਸੀਗੀ, ਬਟ ਫਿਰ ਉਸਨੂੰ ਮੈਂ ਕਵਰ ਵਗੈਰਾ ਸਾਰਾ ਕੁਛ, ਹੈ ਨਾ, deep cleaning ਮੈਂ ਹਮੇਸ਼ਾ ਉਹਦੀ ਵੀ ਮੀਨਿੰਗ ਤਿੰਨਾਂ ਚੌਹਾਂ ਦਿਨਾਂ ਬਾਅਦ ਕਰਦੀ ਓ ਰਹਿੰਦੀ ਹੁੰਦੀ ਸੀ। ਪਾਣੀ ਦੇ ਨਾਲ, ਪਾਈਪ ਦੇ ਨਾਲ ਧੋਂਦੀ ਹੁੰਦੀ ਸੀ, ਪਾਈਪ ਦੇ ਨਾਲ ਧੋ ਧਾ ਕੇ, ਹੈ ਨਾ। ਅਤੇ ਹੁਣ ਮੈਨੂੰ ਇਹ ਹੁੰਦਾ ਵਾ ਕਿ ਚੱਲ ਜੇ ਆਪਾਂ ਚੀਜ਼ ਲਿਆਂਤੀ ਹੈ ਨਾ, ਚੀਜ਼ ਦੀ ਸਾਂਭ ਸੰਭਾਲ ਹੋਣੀ ਚਾਹੀਦੀ ਹੈ। ਅਤੇ ਫਿਰ ਜੀ ਮੈਂ ਬਾਅਦ ਵਿੱਚ ਉਹ ਜਿਹੜੀ ਮੇਰੀ ਫਰਿੱਜ ਸੀਗੀ, ਮੈਂ ਉਸਨੂੰ ਬਹੁਤ ਵਧੀਆ ਤਰੀਕੇ ਨਾਲ ਰੱਖਿਆ ਅਤੇ ਚਲੋ ਕੁਛ ਉਸਦੇ ਚੀਜ਼ਾਂ ਟੁੱਟੀਆਂ ਵੀ ਪਈਆਂ ਸੀਗੀਆਂ। ਅਤੇ ਇਹ ਜਿਹੜੀ ਮੇਰੇ ਫਰਿੱਜ ਆ ਬਹੁਤ ਜ਼ਿਆਦਾ ਵਧੀਆ ਆ ਅਤੇ ਬਹੁਤ ਜ਼ਿਆਦਾ ਕੰਫਰਟੇਬਲ ਹੈ ਕਿ ਸਾਡੀਆਂ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਬਹੁਤ ਵਧੀਆ ਤਰੀਕੇ ਨਾਲ ਵਿੱਚ ਆ ਜਾਂਦੀਆਂ ਨੇ। ਅਤੇ ਹੁਣ ਅਜੂਨੀ ਨੂੰ ਵੜਨ ਦਾ ਵਿੱਚ ਮੌਕਾ ਵੀ ਨਹੀਂ ਆਪਾਂ ਦਿੰਦੇ ਹੈਗੇ। ਅਤੇ ਬਿਲਕੁਲ ਮਿਰਰ ਜਿਹੜੇ ਨੇ ਇਸਦੇ ਬਿਲਕੁਲ ਬਹੁਤ ਜ਼ਿਆਦਾ, ਹੈ ਨਾ, ਸਾਫ਼ ਸਾਫ਼ ਕੀ ਰਹਿੰਦੇ ਨੇ। ਵੈਸੇ ਵੀ ਜੇ ਕੋਈ ਚੀਜ਼ ਡੁੱਲ ਵਗੈਰਾ ਜਾਂਦੀ ਹੈ ਤਾਂ ਉਹ ਚੀਜ਼ ਕਿ ਇਸ ਤਰ੍ਹਾਂ ਬਣੀ ਹੋਈ ਹੈ ਕਿ ਚੀਜ਼ ਵਿੱਚ ਨਹੀਂ ਜ਼ਿਆਦਾ ਠਹਿਰਦੀ ਹੈਗੀ, ਥੱਲੇ ਆ ਜਾਂਦੀ ਹੈਗੀ ਹੈ, ਯਕਦਮ ਬਾਹਰ ਆ ਜਾਂਦੀ ਹੈਗੀ ਹੈ ਚੀਜ਼। ਅਤੇ ਇਸ ਤਰ੍ਹਾਂ ਅਜੂਨੀ ਕੋਲੋਂ ਵਿਚਾਰੀ ਕੋਲੋਂ ਥੋੜ੍ਹਾ ਜਿਹਾ ਡੁੱਲ ਗਿਆ ਸੀਗਾ, ਪਤਾ ਨਹੀਂ ਕੀ ਕਰਨ ਲੱਗੀ ਸੀਗੀ, ਅਤੇ ਮੈਂ ਵੀ ਨਾਲ ਹੀ ਸੀਗੀ ਅਤੇ ਇਸ ਦੇ ਵਿੱਚ ਇਸ ਦੇ ਕੋਲੋਂ ਡੁੱਲ ਗਿਆ ਅਤੇ ਮੈਂ ਕਿਹਾ ਚਲੋ ਆਪਾਂ deep cleaning ਕਰ ਦਾਂਗੇ। ਆਪਾਂ ਜੂਸ ਤਾਂ ਪੀ ਲਿਆ, ਬਟ ਆਪਾਂ ਨਾ ਫਰਿੱਜ ਜਿਹੜੀ ਹੈਗੀ ਸੀ ਬੰਦ ਕਰਕੇ ਰੱਖਤੀ ਬਾਅਦ ਵਿੱਚ, ਕਿਉਂਕਿ ਉਸ ਟਾਈਮ ਅਸੀਂ ਗੁਰੂ ਘਰੇ ਜਾਣਾ ਸੀਗਾ ਤਾਂ ਕਰਕੇ। ਫਿਰ ਮੈਂ ਕਿਹਾ ਕਿ ਅੱਜ ਲਿਆਓ ਆਪਾਂ deep cleaning ਨਾਲੇ ਫਰਿੱਜ ਦੀ ਕਰ ਲੈਂਦੇ ਹੈਗੇ ਆ। ਅਤੇ ਲਓ ਜੀ, ਆਪਣੀ ਫਰਿੱਜ ਜਿਹੜੀ ਹੈਗੀ ਸੀਗੀ, ਮੈਂ ਸਾਰੇ ਖਾਨੇ ਵਗੈਰਾ ਜਿਹੜੇ ਹੈਗੇ ਸੀ ਉਸਦੇ ਬਾਕਸ ਵਗੈਰਾ ਕੱਢ ਕੇ ਮੈਂ ਸਾਰਿਆਂ ਨੂੰ ਵਾਸ਼ ਕਰ ਲਿਆ ਸੀਗਾ। ਅਤੇ ਇਹ ਜਿਹੜਾ ਮੇਰਾ ਬਾਕਸ ਸੀਗਾ, ਇਹ ਉੱਪਰਲੀ ਸਾਈਡ 'ਤੇ ਆਉਣਾ ਸੀਗਾ, ਮੈਂ ਥੱਲੇ ਵਾਲੀ ਸਾਈਡ 'ਤੇ ਲਾਉਣ ਲੱਗ ਪਈ। ਅਤੇ ਮੈਂ ਕਿਹਾ ਕਿ ਚਲੋ, ਹੈ ਨਾ, ਤੁਹਾਡੇ ਨਾਲ ਵੀ ਗੱਲਾਂ ਜਿਹੜੀਆਂ ਹੈਗੀਆਂ ਨੇ ਥੋੜ੍ਹੀਆਂ ਥੋੜ੍ਹੀਆਂ ਆਪਾਂ ਨੂੰ ਸ਼ੇਅਰ ਕਰਨੀਆਂ ਚਾਹੀਦੀਆਂ ਨੇ। ਅਤੇ ਹੁਣ ਜੀ ਆਪਣੀ ਜਿਹੜੀ ਵਲੋਗਿੰਗ ਆ ਉਹ ਡੇਲੀ ਹੀ ਆਇਆ ਕਰੂਗੀ, ਤੁਹਾਡੇ ਤਾਈਂ ਵੀਡੀਓ ਜਿਹੜੀ ਹੈਗੀ ਆਪਣੀ ਡੇਲੀ ਹੀ ਆਇਆ ਕਰੂਗੀ। ਅਤੇ ਪਲੀਜ਼ ਜੀ, ਜਿਹੜੇ ਵੀ ਆਪਣੇ ਚੈਨਲ 'ਤੇ ਫਸਟ ਟਾਈਮ ਆਉਂਦੇ ਨੇ, ਪਲੀਜ਼ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਅਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ ਅਤੇ ਹਮੇਸ਼ਾ ਵੀਡੀਓ ਨਾਲ ਬਣੇ ਰਿਹਾ ਕਰੋ। ਜੇ ਤੁਹਾਨੂੰ ਕੋਈ ਵੀ ਗਲਤੀ ਲੱਗਦੀ ਹੈ ਤਾਂ ਪਲੀਜ਼ ਤੁਸੀਂ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਦੱਸ ਸਕਦੇ ਹੈਗੇ ਆ। ਅਤੇ ਵੈਸੇ ਸ਼ਾਇਦ ਅੱਜ ਮੇਰੀ ਆਵਾਜ਼ ਜਿਹੜੀ ਹੈਗੀ ਉਹ ਥੋੜ੍ਹੀ ਸਹੀ ਹੀ ਨਹੀਂ ਆਊਗੀ, ਕਿਉਂਕਿ ਮੈਂ ਪੰਖੇ ਦੇ ਨੀਚੇ ਬੈਠ ਕੇ ਜਿਹੜੀ ਹੈਗੀ ਆ ਵੀਡੀਓ ਦੀ ਐਡੀਟਿੰਗ ਕਰਦੀ ਪਈ ਹੈਗੀ ਆ, ਅਤੇ ਕਿਉਂਕਿ ਮੇਰੀ ਬੇਟੀ ਸੁੱਤੀ ਪਈ ਸੀਗੀ ਅਤੇ ਤਾਂ ਕਰਕੇ ਮੈਨੂੰ ਇਸ ਦੇ ਕੋਲੇ ਬੈਠਣਾ ਪੈਂਦਾ ਹੈਗਾ ਹੈ, ਕਿਉਂਕਿ ਜਦੋਂ ਇਹ ਇਕੱਲੀ ਪੈਂਦੀ ਆ ਨਾ, ਫਿਰ ਇਹ ਉੱਠ ਪੈਂਦੀ ਹੈਗੀ ਹੈ ਬਹੁਤ ਜਲਦੀ ਹੀ।
ਤੇ ਮੈਂ ਕਿਹਾ ਕਿ ਲਵੋ ਆਪਾਂ ਨਾਲ ਤੇ ਨਾਲ ਨਾਲ ਆਪਾਂ ਕੰਮ ਕਰ ਲੈਂਦੇ ਹੈਗੇ ਆ ਤੇ ਨਾਲ ਨਾਲ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਲੈਂਦੇ ਹੈਗੇ ਆ। ਤੇ ਤੁਹਾਨੂੰ ਜਿਹੜੀ ਅੱਜ ਦੀ ਆਪਣੀ ਇਹ ਵੀਡੀਓ ਆ, ਉਹ ਕਿਵੇਂ ਦੀ ਲੱਗੀ? ਤੇ ਆਪਣੇ ਘਰ ਨੂੰ ਹਮੇਸ਼ਾ ਸਾਫ਼ ਸੁਥਰਾ ਰੱਖੋ, ਭਾਵੇਂ ਥੋੜ੍ਹਾ ਥੋੜ੍ਹਾ ਹੀ ਕੰਮ ਕਰੋ, ਇਹ ਕਿਸੇ ਦਾ ਕੰਮ ਨਹੀਂ ਹੈਗਾ, ਆਪਣਾ ਕੰਮ ਹੈਗਾ ਆ। ਭਾਵੇਂ ਥੋੜ੍ਹਾ ਥੋੜ੍ਹਾ ਕਰੋ, ਜ਼ਰੂਰ ਕਰਿਆ ਕਰੋ ਸਾਰੇ ਜਾਣੇ ਹਨ। ਤੇ ਕਿਉਂਕਿ ਜੇ ਆਪਣੇ ਘਰ ਵਧੀਆ ਸਾਫ਼ ਸੁਥਰਾ ਰਹੂਗਾ ਤੇ ਆਪਾਂ ਵੀ ਵਧੀਆ ਸਾਫ਼ ਸੁਥਰੇ ਰਵਾਂਗੇ, ਹੈ ਨਾ, ਤੇ ਨਾ ਕੋਈ ਬਿਮਾਰੀ ਲੱਗੂਗੀ ਤੇ ਨਾ ਹੀ ਕੋਈ ਆਪਾਂ ਨੂੰ ਵੀ ਦੁੱਖ ਸੁੱਖ ਜਿਹੜਾ ਹੈਗਾ ਉਹ ਪਹੁੰਚ ਸਕਦਾ ਹੈਗਾ ਆ। ਤੇ ਚਲੋ ਜੀ, ਮਿਲਦੇ ਆ ਕਿਸੇ ਨੈਕਸਟ ਵੀਡੀਓ ਨਾਲ। Bye bye, tata, take care. ਸਾਰੇ ਜਾਣੇ ਆਪਣਾ ਧਿਆਨ ਰੱਖਿਓ, ਰਾਜੀ ਖੁਸ਼ੀ ਰਹੋ ਆਪਣੇ ਆਪਣੇ ਘਰਾਂ ਵਿੱਚ। ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਆ ਤੇ ਉੱਥੇ ਬਹੁਤ ਜ਼ਿਆਦਾ ਪਾਣੀ ਵਗੈਰਾ ਜਿਹੜਾ ਹੈਗਾ ਬਹੁਤ ਜ਼ਿਆਦਾ ਖੜ੍ਹ ਰਿਹਾ। ਕਈ ਤਾਂ ਜਿਹੜੇ ਘੁੰਮ ਫਿਰ ਕੇ ਆਉਂਦੇ ਉਹਨਾਂ ਨੂੰ ਪਤਾ ਆ। ਤੇ ਇੱਧਰ ਪੱਟੀ ਜ਼ਿਲ੍ਹੇ ਦੇ ਵਿੱਚ ਵੀ, ਫਿਰੋਜ਼ ਜ਼ਿਲ੍ਹੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਵੀ ਬਹੁਤ ਜ਼ਿਆਦਾ ਪਾਣੀ ਜਿਹੜਾ ਹੈਗਾ ਆ। ਆਪਣੇ ਪੰਜਾਬ ਦੇ ਵਿੱਚ ਵੀ ਬਹੁਤ ਜ਼ਿਆਦਾ ਪਾਣੀ ਜਿਹੜਾ ਹੈਗਾ ਆ ਹੱਦ ਤੋਂ ਵੱਧ ਹੋ ਰਿਹਾ ਆ ਬਾਰਿਸ਼ ਦਾ। ਤੇ ਜਿਹੜੇ ਸੁੱਖਾ ਸੁੱਖ ਮੰਗ ਮੰਗ ਕਹਿ ਰਹੇ ਨੇ ਕਿ ਸਾਡੇ ਬਾਰਿਸ਼ ਪਵੇ, ਬਾਰਿਸ਼ ਪਵੇ, ਹੈ ਨਾ, ਜਿੱਥੇ ਪੈਂਦੀ ਪਈ ਹੈ ਨਾ, ਉਹਨਾਂ ਨੂੰ ਪੁੱਛ ਕੇ ਦੇਖੋ ਕਿ ਬਾਰਿਸ਼ ਹੁੰਦੀ ਕੀ ਆ, ਕਿਉਂਕਿ ਉਹਨਾਂ ਦੇ ਕੋਈ ਹੈਗਾ ਜਿਹੜਾ ਕਮਾਈ ਦਾ ਸਾਧਨ ਆ ਕੋਈ ਨਹੀਂ ਲੱਗ ਰਿਹਾ ਹੈਗਾ। ਤੇ ਆਪਾਂ ਇੱਥੇ ਸੁੱਖਾ ਸੁੱਖ ਸੁੱਖ ਕੇ ਕਹਿ ਰਹੇ ਹਾਂ ਕਿ ਸਾਡੇ ਮੀਂਹ ਪਵੇ, ਮੀਂਹ ਪਵੇ। ਤੇ ਜਿਨ੍ਹਾਂ ਦੇ ਮੀਂਹ ਪੈ ਰਿਹਾ ਨਾ, ਉਹਨਾਂ ਨੂੰ ਪੁੱਛ ਕੇ ਦੇਖੋ ਕਿ ਉਹਨਾਂ ਦਾ ਕਿੰਨਾ ਮੰਦਾ ਹਾਲ ਆ। ਉਹਨਾਂ ਦੀਆਂ ਫਸਲਾਂ, ਝੋਨਾ ਵਗੈਰਾ ਜਿਹੜਾ ਹੈਗਾ ਆ, ਜਾਂ ਜਿਸ ਤਰ੍ਹਾਂ ਕੋਈ ਪਟਾਈ ਵਗੈਰਾ ਹੋਣੀ ਹੈ ਕਿਸੇ ਵੀ ਚੀਜ਼ ਦੀ, ਤਾਂ ਉਹ ਬਹੁਤ ਔਖੀ ਹੈ ਤੁੜਾਈ ਵਗੈਰਾ।
ਚੈੱਕ ਕਰੋ ਜੀ ਮੇਰੀ ਫਰਿੱਜ ਦੀ ਲੁੱਕ। ਓ ਮਾਈ ਗॉड, ਇੱਥੇ ਰਹਿ ਗਿਆ, ਬਸ ਇੱਥੇ ਰਹਿ ਗਿਆ ਕੱਟ ਆਹ ਵਾਲਾ ਪੇਪਰ, ਬਾਕੀ ਸਾਰੇ ਆਪਣੇ ਕਿਤੇ ਲੱਗ ਗਿਆ ਆ। ਹੁਣ ਆਪਾਂ ਪਹਿਲਾਂ ਫਰਿੱਜ ਜਿਹੜੀ ਹੈਗੀ ਆ ਉਹ ਔਨ ਕਰ ਦਈਏ ਤੇ ਤੁਹਾਨੂੰ ਦਿਖਾਉਂਦੇ ਆ। ਦੇਖੋ, ਪੂਰੀ ਫਰਿੱਜ ਜਿਹੜੀ ਹੈਗੀ ਆ, ਆਪਾਂ ਇਹ ਜਿਹੜੇ ਕਵਰ ਆ ਲਗਾ ਦਿੱਤੇ ਨਾ। ਦੇਖੋ ਕਿੰਨੇ ਸੋਹਣੇ ਟਰਾਂਸਪੇਰੈਂਟ ਨੇ, ਬਹੁਤ ਜ਼ਿਆਦਾ ਵਧੀਆ ਤੇ ਬਹੁਤ ਜ਼ਿਆਦਾ ਸੋਹਣੇ ਲੱਗਦੇ ਪਏ ਨੇ। ਬਿਲਕੁਲ ਮੈਚ ਹੈਗੇ ਨੇ ਫਰਿੱਜ ਦੇ ਨਾਲ, ਬਿਲਕੁਲ ਮੈਚ, ਜਮਾ ਮੈਚ ਨੇ ਦੇਖੋ। ਤੇ ਇੰਨੇ ਜ਼ਿਆਦਾ ਨੇ ਕਿ ਇਹਨਾਂ ਤੋਂ ਚੀਜ਼ ਜਿਹੜੀ ਆ ਉਹ ਹਿੱਲ ਨਹੀਂ ਸਕਦੀ ਹੈਗੀ। ਤੁਹਾਡੀ ਫਰਿੱਜ ਦੇ ਵਿੱਚ ਚੀਜ਼ ਜਿਹੜੀ ਹੈਗੀ ਆ ਡੁੱਲ ਨਹੀਂ ਸਕਦੀ ਹੈਗੀ। ਬਹੁਤ ਹੀ ਜ਼ਿਆਦਾ ਵਧੀਆ ਤੇ ਬਹੁਤ ਜ਼ਿਆਦਾ ਸੋਫਟ ਨੇ। ਤੇ ਇਹ ਵੀ ਮੈਂ ਕੁਛ ਕੰਟੇਨਰ ਜਿਹੜੇ ਹੈਗੇ ਸੀ ਪਹਿਲਾਂ ਮੰਗਵਾਏ ਸੀਗੇ, ਹੁਣ ਕੱਲ੍ਹ ਨੂੰ ਲੈ ਕੇ ਆਉਣੇ ਸੀਗੇ। ਆਪਾਂ ਸਬਜ਼ੀਆਂ ਵਗੈਰਾ ਸਾਰਾ ਕੁਛ ਲੈ ਕੇ ਆਉਣਾ ਸੀਗਾ ਤੇ ਤਾਂ ਕਰਕੇ ਆਪਾਂ ਜਿਹੜਾ ਫਰੀਜ਼ਰ ਉਹ ਆਪਣਾ ਸਾਫ਼ ਕਰ ਲਿਆ ਬਿਲਕੁਲ ਚੰਗੀ ਤਰ੍ਹਾਂ। ਹੁਣ ਆਪਣੇ ਕੋਲ ਸਾਰਾ ਕੁਝ ਖਤਮ ਆ। ਫਰਿੱਜ ਨੂੰ ਕਰ ਦਿਓ ਬਾਏ ਬਾਏ ਤੇ ਆਪਾਂ ਜਾਂਦੇ ਹਾਂ, ਤੁਹਾਨੂੰ ਮਿਲਦੇ ਹਾਂ ਬਾਅਦ ਵਿੱਚ।